ਚੰਗੇ ਭਲੇ ਹੁਣ ਉਹ ਕੋਈ ਬਿਹਾਰ ਤੋਂ ਆਇਆ ਹੋਇਆ ਕੋਈ ਪ੍ਰਵਾਸੀ, ਉਹ ਰਿਕਸ਼ਾ ਚਲਾਉਂਦਾ ਹੁੰਦਾ ਇੱਥੇ ਹੀ ਆਪਣੇ, ਜਿੱਥੇ ਉਤਰਨਾ ਹੁੰਦਾ ਉਹਨੂੰ ਪੁੱਛਦਾ, ਭਈਆ ਕਿਤਨੇ ਪੈਸੇ? ਉਹ ਕਹਿੰਦਾ ਪੰਜ ਰੁਪਏ ਦਿਓ ਸਰਦਾਰ ਜੀ, ਖਹਿੜਾ ਛੱਡੋ। ਉਹ ਪੰਜਾਬੀ ਬੋਲੀ ਜਾਂਦਾ ਹੁੰਦਾ ਮੂਹਰੋਂ, ਹਮ ਕਿਤਨੇ ਪੈਸੇ। ਉਹ ਇੱਥੋਂ ਹੀ ਐਮਪੀ ਰਹੇ ਨੇ ਉਹ ਚੰਦੂ ਮਾਜਰਾ ਜੀ, ਉਹਨਾਂ ਦੀ ਹਿੰਦੀ ਸੁਣ ਲਿਓ, ਮੈਂ ਤਾਂ ਉੱਥੇ ਸੁਣਦਾ ਰਿਹਾ ਪਾਰਲੀਮੈਂਟ 'ਚ। ਉਹ ਮੈਂ ਕਿਹਾ ਪੰਜਾਬੀ ਬੋਲਿਆ ਕਰੋ ਜੀ, ਇੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਜੋ ਹਿੰਦੀ ਤੋਂ ਬਦਲੇ ਉਹਨਾਂ ਨੇ ਲਏ ਨੇ। ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ, ਸਾਪ ਲਾਂਘ ਗਿਆ ਹੈ, ਲੀਹ ਕੂਟ ਰਹੇ ਹੈ। ਉਹ ਤੇਰੀ ਉਹ ਮੈਡਮ ਮੇਰੇ ਵੱਲ ਦੇਖਿਆ ਕਰੇ, ਕੋਈ ਅਨਪਾਰਲੀਮੈਂਟਰੀ ਤੋਂ ਨਹੀਂ ਬੋਲਿਆ ਇਹਨੇ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤੋਂ ਨਹੀਂ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹੀ ਜਾਂਦਾ ਜੀ। ਫਾਟੇ ਚੂਕ ਦੇਂਗੇ, ਲਓ ਦੱਸੋ ਯਾਰ, ਆਰਾਮ ਨਾਲ ਉੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਉੱਥੇ ਤੁਸੀਂ ਜਿਹੜੀ ਮਰਜ਼ੀ ਬੋਲੀ ਬੋਲੋ, ਪੰਜਾਬੀ 'ਚ ਬੋਲੋ। ਕੰਗ ਸਾਹਿਬ ਪੰਜਾਬੀ ਬੋਲਦੇ ਆ, ਨਾਲ ਦੀ ਨਾਲ ਟਰਾਂਸਲੇਟਰ ਕਰੀ ਜਾਂਦੇ ਉਹ ਟਰਾਂਸਲੇਟਰ ਹੈਗੇ ਨੇ। ਬਸ ਲਿਖ ਕੇ ਦੇਣਾ ਪੈਂਦਾ ਪੰਦਰਾਂ ਮਿੰਟ ਪਹਿਲਾਂ ਕਿ ਮੈਂ ਆਪਣੀ ਸਪੀਚ ਪੰਜਾਬੀ ਦਊਂਗਾ, ਜਾਂ ਫਿਰ ਉਹਨੂੰ ਹਿੰਦੀ ਆਉਂਦੀ ਹੋਵੇ ਤਾਂ ਬੋਲ ਲਓ। ਐਵੇਂ ਹੀ ਸਾਰੇ ਮਾਈਕ ਜਿਹੜੇ ਨੇ ਮੀਡੀਆ ਵਾਲਿਆਂ ਦੇ ਪੰਜਾਬੀ ਚੈਨਲਾਂ ਦੇ ਹੁੰਦੇ ਨੇ, ਇੱਕ ਵਿੱਚ ਆ ਜੇ ਨਾ ਆਜ ਤੱਕ ਦਾ ਜਾਂ ਕੋਈ ਜੀ ਨਿਊਜ਼ ਦਾ ਜਾਂ ਕੋਈ ਕਿਸੇ ਹੋਰ ਦਾ, ਹਿੰਦੀ 'ਚ ਹੀ ਹੋਇਆ ਸਾਰੇ। ਸੋ ਇਸ ਕਰਕੇ ਹੁਣ ਰੋਨਾਲਡੋ ਹੈ, ਮੈਸੀ ਹੈ, ਜਿਹੜੇ ਵੱਡੇ ਪਲੇਅਰ ਨੇ ਫੁੱਟਬਾਲ ਦੇ, ਅਰਜਨਟੀਨਾ, ਬ੍ਰਾਜ਼ੀਲ ਦੇ ਜਾਂ ਪੁਰਤਗਾਲ ਦੇ, ਆਪਦੀ ਬੋਲੀ ਬੋਲਦੇ ਆ। ਉਹ ਕਹਿੰਦੇ ਕਰ ਲਓ ਆਪਦਾ, ਅੰਗਰੇਜ਼ੀ ਕਰਨੀ ਹੈ ਤਰਜਮਾ ਕਰ ਲਓ, ਅਸੀਂ ਤਾਂ ਆਪਦੀ ਬੋਲੀ ਬੋਲਾਂਗੇ। ਸਾਨੂੰ ਪਤਾ ਨਹੀਂ ਕਿਉਂ ਸ਼ਰਮ ਆਉਂਦੀ ਹੈ ਕਿ ਅਸੀਂ ਪੰਜਾਬੀ ਕਿਉਂ ਬੋਲਦੇ ਹਾਂ। ਸੋ ਆਪਣੀ ਬੋਲੀ ਨੂੰ ਬੜਾ ਕੁਛ ਆਪਣੀ ਬੋਲੀ 'ਚ ਬੜਾ ਕਮਾਲ ਦੀ। ਪਹਿਲੀ ਗੱਲ ਤਾਂ ਅੰਗਰੇਜ਼ੀ ਨਾਲੋਂ ਸਾਡੇ ਨੌ ਬੈਸੀ ਵੱਧ ਨੇ, ਉਹਨਾਂ ਦੇ ਛੱਬੀ ਨੇ, ਆਪਣੇ ਪੈਂਤੀ ਨੇ। ਉਹਨਾਂ ਦੇ ਕੋਈ ਪਤਾ ਨਹੀਂ ਕਿਹੜਾ ਸਾਇਲੈਂਟ ਹੋਵੇ, ਫਿਰ ਲਾਉਂਦੇ ਕਿਉਂ ਜੇ ਸਾਇਲੈਂਟ ਹੈ ਯਾਰ? ਲੈ ਸ਼ਰਤ ਲਾ ਲਓ ਅੱਧਿਆਂ ਤੋਂ ਵੱਧ ਟਸ ਟਸਨਾਮੀ ਪੜ੍ਹਦੇ ਆ, ਕਹਿੰਦੇ ਸੁਨਾਮੀ ਹੈ, ਟੀ ਸਾਇਲੈਂਟ ਹੈ। ਮੈਂ ਕਿਹਾ ਵਿੱਚ ਕਿਉਂ ਫਸਾਈ ਹੈ ਇਹ? ਉਹ ਮੁੰਡਾ ਗਿਆ ਉੱਥੇ ਲਾਇਬ੍ਰੇਰੀ 'ਚ, ਲਾਇਬ੍ਰੇਰੀਅਨ ਸੀ ਚੋਪੜਾ ਸਾਹਿਬ। ਉਹ ਮੁੰਡਾ ਕਹਿੰਦਾ ਜੀ ਕੈਮਿਸਟਰੀ ਦੀ ਬੁੱਕ ਚਾਹੀਦੀ ਹੈ। ਉਹ ਲਾਇਬ੍ਰੇਰੀਅਨ ਕਹਿੰਦਾ ਬੇਟਾ ਸੀ ਐਚ ਕੱਕਾ ਪੜਿਆ ਜਾਂਦਾ ਇੱਥੇ। ਕਹਿੰਦਾ ਠੀਕ ਹੈ ਚੋਪੜਾ ਸਾਹਿਬ, ਕੈਮਿਸਟਰੀ ਦੇ ਦਿਓ। ਕਹਿੰਦਾ ਪੰਜਾਬੀ ਦੇ ਵਿੱਚ ਹਰ ਰਿਸ਼ਤਾ ਡਿਕਲੇਅਰਡ ਹੈ ਜੀ। ਰਿਸ਼ਤਿਆਂ ਦੇ ਨਾਮ ਜਿਹੜੇ ਨੇ ਡਿਕਲੇਅਰਡ ਨੇ। ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਤਾਇਆ ਬਾਪੂ ਦਾ ਭਰਾ ਪਰ ਉਹ ਤੋਂ ਵੱਡਾ, ਨਣਦੋਈਆ ਨਣਦ ਦਾ ਘਰ ਵਾਲਾ, ਨਣਦ ਘਰ ਵਾਲੇ ਦੀ ਭੈਣ, ਭੂਆ ਬਾਪੂ ਦੀ ਭੈਣ, ਫੁੱਫੜ, ਮਾਸੜ, ਮਾਸੀ, ਪਤਿਓਰਾ, ਸਹੁਰਾ, ਸਭ ਰਿਸ਼ਤੇ ਡਿਕਲੇਅਰਡ ਨੇ। ਐਂ ਪਤਾ ਲੱਗ ਜਾਂਦਾ ਵੀ ਇਹ ਕੌਣ ਹੈ, ਕਿੱਧਰਲੇ ਪਾਸਿਓਂ ਕੀ। ਉਧਰ ਬ੍ਰਦਰ ਇਨ ਲਾ 'ਚ ਸਾਰਾ ਕੁਝ ਨਿਬੜ ਜਾਂਦਾ ਨਾ, ਇਹ ਦੱਸਦੇ ਨੇ ਕਿੱਧਰਲੇ ਪਾਸਿਓਂ ਬ੍ਰਦਰ ਇਨ ਲਾ ਹੈ, ਸਾਲਾ ਹੈ ਜਾਂ ਜੀਜਾ, ਉਸ ਹਿਸਾਬ ਨਾਲ ਇੱਜ਼ਤ ਕਰੀਏ ਯਾਰ। ਆਪਣੇ ਰਿਸ਼ਤੇ ਕਮਾਲ ਨੇ। ਔਰ ਤੁਸੀਂ ਹੋਰ ਦੇਖਿਓ ਟੈਕਨੀਕ, ਮੈਂ ਬਹੁਤ ਇਹਨਾਂ ਗੱਲਾਂ ਤੇ ਰਿਸਰਚ ਕਰਦਾ ਰਹਿਣਾ, ਮੈਂ ਪੜ੍ਹਦਾ ਰਹਿਣਾ। ਜਿੱਥੇ ਆਪਣਾ ਖੂਨ ਦਾ ਰਿਸ਼ਤਾ ਹੈ ਉਹਦਾ ਨਾਂ ਪਹਿਲਾਂ ਲਿਆ ਜਾਂਦਾ ਜੀ। ਆਪਾਂ ਮਾਸੀ ਦਾ ਮੁੰਡਾ ਕਹਿੰਦੇ ਆ, ਮਾਸੜ ਦਾ ਮੁੰਡਾ ਨਹੀਂ ਕਹਿੰਦੇ, ਕਿਉਂਕਿ ਮਾਸੀ ਮਾਮੇ ਵਾਲੇ ਪਾਸਿਓਂ ਸਕੀ ਹੈ, ਮਾਂ ਦੀ ਭੈਣ ਹੈ, ਉਧਰੋਂ ਬਲੱਡ ਰਿਲੇਸ਼ਨ ਆ ਗਿਆ। ਆਪਾਂ ਭੂਆ ਦਾ ਮੁੰਡਾ ਕਹਿੰਦੇ ਆ, ਫੁੱਫੜ ਦਾ ਮੁੰਡਾ ਕਦੇ ਨਹੀਂ ਕਹਿੰਦੇ, ਕਿਉਂਕਿ ਭੂਆ ਨਾਲ ਆਪਣਾ ਬਲੱਡ ਲਾਈਨ ਹੈ। ਜੇ ਮਾਸੀ ਥਾਂ ਤੇ ਚਾਚੀ ਹੈ, ਫਿਰ ਆਪਾਂ ਚਾਚੇ ਦਾ ਮੁੰਡਾ ਕਹਿੰਦੇ ਆ, ਫਿਰ ਚਾਚੀ ਦਾ ਮੁੰਡਾ ਨਹੀਂ ਕਹਿੰਦੇ। ਚਾਚੀ ਕਿਉਂਕਿ ਚਾਚਾ ਜਿਹੜਾ ਉਹ ਇੱਧਰਲੇ ਪਾਸੇ ਬਲੱਡ ਲਾਈਨ। ਸੋ ਇਸ ਕਰਕੇ ਆਪਣੇ ਤਾਂ ਕਮਾਲ ਦੀ ਰਿਸ਼ਤੇ ਨੇ, ਕਮਾਲ ਦੀ ਬੋਲੀ ਹੈ ਆਪਣੀ, ਪਤਾ ਨਹੀਂ ਕਿਉਂ ਇਹਨੂੰ ਛੱਡੀ ਜਾਂਦੇ ਅਸੀਂ। ਮੇਰਾ ਦਿਲ ਤਾਂ ਨਹੀਂ ਕਰਦਾ ਮੈਂ ਤੁਹਾਡੇ ਤੋਂ ਵਿਦਾ ਲਵਾਂ, ਪਰ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਤੇ ਮਿਲਦੇ ਰਵਾਂਗੇ। लोगों को लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे। इस पंजाबी दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਅੱਜ ਦੇ ਇਸ ਵਿਸ਼ਵ ਅਧਿਆਪਕ ਦਿਵਸ ਤੇ ਤੇ ਬਹੁਤ ਬਹੁਤ ਤੁਹਾਡਾ ਮਿਹਰਬਾਨੀ ਤੁਹਾਡੀ, ਇੰਨਾ ਤੁਸੀਂ ਮੇਰੇ ਪੀਰੀਅਡ ਨੂੰ ਵੀ ਬੜੇ ਧਿਆਨ ਨਾਲ ਸੁਣਿਆ। ਆਮ ਤੌਰ ਤੇ ਜਿਹੜੇ ਬੈਕ ਬੈਂਚਰਸ ਹੁੰਦੇ ਨੇ ਉਹਨਾਂ ਵੱਲ ਟੀਚਰਾਂ ਦਾ ਜ਼ਿਆਦਾ ਧਿਆਨ ਹੁੰਦਾ, ਪਿੱਛੇ ਸ਼ਰਾਰਤਾਂ ਕਰਨੀਆਂ ਹੁੰਦੀਆਂ, ਪਰ ਅੱਜ ਕੋਈ ਬੈਕ ਬੈਂਚਰ ਨਹੀਂ, ਸਾਰੇ ਫਰੰਟ ਲਾਈਨਰ ਹੀ ਹੋ। ਬਹੁਤ ਬਹੁਤ ਮੁਬਾਰਕ।
ਇੱਕ ਬਹੁਤ ਬਹੁਤ ਸ਼ੁਕਰੀਆ ਸਰ। ਇੱਕ ਵਾਰ ਤਾੜੀਆਂ ਦੇ ਨਾਲ ਦੱਸ ਦਿੱਤਾ ਜਾਵੇ ਕਿ ਲੈਕਚਰ ਕਿਵੇਂ ਦਾ ਲੱਗਿਆ।
ਬਹੁਤ ਸ਼ੁਕਰੀਆ ਜੀ। ਸਿਆਣੇ ਕਹਿੰਦੇ ਨੇ ਕਿ ਹਨੇਰਾ ਮਿਟ ਨਹੀਂ ਸਕਦਾ ਕਿਸੇ ਚਿਰਾਗ ਬਿਨਾ, ਜ਼ਿੰਦਗੀ ਰੁਲ ਜਾਂਦੀ ਹੈ ਇੱਕ ਉਸਤਾਦ ਬਿਨਾ। ਤਾਂ ਇੱਕ ਅਧਿਆਪਕ ਦਾ ਜਿਹੜਾ ਇੰਪੋਰਟੈਂਸ ਆ ਸਾਡੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਤੇ ਹੁਣ ਮਾਣਯੋਗ ਸਿੱਖਿਆ ਮੰਤਰੀ ਜੀ ਨੇ ਜਿਵੇਂ ਕਿ ਪਹਿਲਾਂ ਦੱਸਿਆ ਸੀਗਾ, ਵੱਖ-ਵੱਖ ਅਦਾਰੇ ਨੇ ਉਹਨਾਂ ਨੇ ਆਪਣੇ ਵੱਲੋਂ ਚੈੱਕ ਭੇਂਟ ਕੀਤੇ ਨੇ ਤੇ ਉਹ ਰਿਲੀਫ ਫੰਡ ਦੇ ਵਿੱਚ ਦਿੱਤੇ ਜਾ ਰਹੇ ਨੇ। ਪੱਚੀ ਲੱਖ ਦਾ cheque secretary Punjab school board ਵੱਲੋਂ, ਸਰਕਾਰੀ college retired teacher welfare association ਵੱਲੋਂ ਸੋਲਾਂ ਲੱਖ ਦਾ cheque, Punjab unaided college association ਵੱਲੋਂ ਗਿਆਰਾਂ ਲੱਖ ਦਾ cheque, national awardee teacher association ਵੱਲੋਂ ਸਵਾ ਲੱਖ ਦਾ ਚੈੱਕ, ਰਜਿੰਦਰ ਕੌਰ ਜੀ ਵੱਲੋਂ ਸਾਢੇ ਤਿੰਨ ਲੱਖ ਦਾ ਚੈੱਕ, ਸਕੂਲ ਵੈਲਫੇਅਰ ਫੰਡ ਸਰਕਾਰੀ ਹਾਈ ਸਕੂਲ ਕਲਸਨ ਲੁਧਿਆਣਾ ਵੱਲੋਂ ਸਾਢੇ ਤਿੰਨ ਲੱਖ ਦਾ ਚੈੱਕ ਤੇ ਇਸ ਤਰ੍ਹਾਂ ਪੰਦਰਾਂ ਅਦਾਰਿਆਂ ਨੇ ਰਲ ਕੇ ਸਤੱਤਰ ਲੱਖ ਤੋਂ ਵੱਧ ਦੀ ਰਾਸ਼ੀ ਜਿਹੜੀ ਆ ਉਹ ਜੋੜੀ ਹੈ ਮੁੱਖ ਮੰਤਰੀ ਰਿਲੀਫ ਫੰਡ ਦੇ ਲਈ। ਬੜੀ ਖੁਸ਼ੀ ਹੁੰਦੀ ਹੈ ਇਹਦੇ ਵਿੱਚ ਸਕੂਲਾਂ ਦੇ ਨਾਮ ਪੜ੍ਹ ਕੇ ਕਿ ਪਹਿਲਾਂ ਸਕੂਲ ਫੰਡ ਮੰਗਦੇ ਸੀ ਤੇ ਜਦੋਂ ਲੋੜ ਪਈ ਆ ਤਾਂ ਸਟੇਟ ਨੂੰ ਸਕੂਲਾਂ ਨੇ ਫੰਡ ਦਿੱਤੇ ਵੀ ਆ। ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਉਹ ਅਧਿਆਪਕਾਂ ਦੇ ਨਾਂ ਤੇ ਤੇ ਸਕੂਲਾਂ ਦੇ ਨਾਮ ਤੇ। ਹੁਣ ਅਸੀਂ ਆਏ ਹੋਏ ਸਾਡੇ ਮੁੱਖ ਮਹਿਮਾਨ ਜੀ ਅਤੇ ਵਿਸ਼ੇਸ਼ ਮਹਿਮਾਨਾਂ ਦਾ ਸਨਮਾਨ ਕਰਾਂਗੇ। ਉਸ ਲਈ ਮੈਂ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਸਟੇਜ ਦੇ ਅੱਗੇ ਆਇਆ ਜਾਵੇ ਜੀ। ਸਭ ਤੋਂ ਪਹਿਲਾਂ ਮਾਣਯੋਗ ਸਿੱਖਿਆ ਮੰਤਰੀ ਜੀ ਸਨਮਾਨ ਦੇਣਗੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ। ਇਹ ਮਾਡਲ ਹੈ ਜੀ ਗਵਰਨਮੈਂਟ ਪ੍ਰਾਇਮਰੀ ਸਕੂਲ ਚਾਨਣ ਵਾਲਾ, ਗਵਰਨਮੈਂਟ ਪ੍ਰਾਇਮਰੀ ਸਕੂਲ ਚਾਨਣ ਵਾਲਾ ਦਾ ਮਾਡਲ ਹੈ ਜੀ। ਇਸ ਤਰ੍ਹਾਂ ਦੇ School of Eminence, School of Happiness, School of Applied Learning, ਇਸ ਤਰ੍ਹਾਂ ਦੇ ਅਨੇਕਾਂ ਸਕੂਲ ਬਣ ਰਹੇ ਨੇ। ਇੱਕ ਸੌ ਅਠਾਰਾਂ ਸਕੂਲਾਂ ਨੂੰ ਬਣਾਉਣ ਦੀ ਗੱਲ ਸ਼ੁਰੂ ਹੋਈ ਸੀ। ਸਕੱਤਰ ਸਕੂਲ ਸਿੱਖਿਆ ਜੀ ਹੁਣ ਸਨਮਾਨ ਦੇਣਗੇ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ। ਇਹ ਪੇਂਟਿੰਗ ਖੂਬਸੂਰਤ ਸਰਕਾਰੀ ਸਕੂਲ ਦੀ, ਇਹ ਸਾਡੇ ਅਧਿਆਪਕਾਂ ਨੇ ਬਣਾਈ ਹੈ, ਵਿਦਿਆਰਥੀਆਂ ਨੇ ਰਲ ਕੇ ਬਣਾਈ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਡਾਇਰੈਕਟਰ ਸਕੂਲ ਐਜੂਕੇਸ਼ਨ ਜੀ ਨੂੰ ਕਿ ਉਹ ਸਨਮਾਨ ਦੇਣਗੇ ਮੈਂਬਰ ਆਫ ਪਾਰਲੀਮੈਂਟ ਮਾਲਵਿੰਦਰ ਕੰਗ ਜੀ ਨੂੰ। ਇਹ ਵੀ ਪੇਂਟਿੰਗ ਹੈ ਬੜੀ ਖੂਬਸੂਰਤ ਸਰਕਾਰੀ ਸਕੂਲ ਦੀ। ਡਾਇਰੈਕਟਰ ਸਕੂਲ ਐਜੂਕੇਸ਼ਨ ਜੀ ਨੂੰ ਬੇਨਤੀ ਹੈ ਕਿ ਉਹ ਸਨਮਾਨ ਦੇਣਗੇ ਹਰਚਰਨ ਸਿੰਘ ਭੁੱਲਰ ਜੀ ਆਈਪੀਐਸ ਡੀਆਈਜੀ ਰੋਪੜ ਜੀ ਨੂੰ, ਬੜੀ ਖੂਬਸੂਰਤ ਪੇਂਟਿੰਗ ਸਕੂਲ ਦੀ। ਡਾਇਰੈਕਟਰ ਸਕੂਲ ਐਜੂਕੇਸ਼ਨ ਜੀ ਨੂੰ ਬੇਨਤੀ ਹੈ ਕਿ ਉਹ ਸਨਮਾਨਿਤ ਕਰਨਗੇ ਡੀਸੀ ਰੋਪੜ ਸ਼੍ਰੀ ਵਰਜੀਤ ਸਿੰਘ ਵਾਲੀਆ ਜੀ ਨੂੰ। ਇਹ ਵੀ ਇੱਕ ਬੜੀ ਖੂਬਸੂਰਤ ਪੇਂਟਿੰਗ ਹੈ ਸਰਕਾਰੀ ਸਕੂਲ ਦੀ। ਇਹਦੇ ਨਾਲ ਹੀ ਅਸੀਂ ਆਪਣਾ ਸਨਮਾਨ ਸਮਾਰੋਹ ਦੀ ਸ਼ੁਰੂਆਤ ਕਰਦੇ ਹਾਂ।
ਜ਼ਿਲ੍ਹਾਵਾਰ ਤੁਹਾਡਾ ਨਾਮ ਲਿਆ ਜਾਏਗਾ ਤੇ ਤੁਸੀਂ ਸਟੇਜ ਉੱਤੇ ਆ ਕੇ ਆਪਣਾ ਸਨਮਾਨ ਹਾਸਲ ਕਰਨਾ ਹੈ। ਸਭ ਤੋਂ ਪਹਿਲਾਂ ਜ਼ਿਲ੍ਹਾ ਅੰਮ੍ਰਿਤਸਰ ਤੋਂ ਕੁਲਵਿੰਦਰਜੀਤ ਕੌਰ, ਈਟੀਟੀ ਅਧਿਆਪਕਾ, ਸਰਕਾਰੀ ਪ੍ਰਾਇਮਰੀ ਸਕੂਲ ਚੱਬਾ ਅੰਮ੍ਰਿਤਸਰ। ਕੈਲੀਗ੍ਰਾਫੀ ਦੇ ਵਿੱਚ ਵੀ ਇਹਨਾਂ ਦਾ ਹੱਥ ਬਹੁਤ ਸਾਫ਼ ਹੈ। ਨੌ ਸਟੂਡੈਂਟ ਇਹਨਾਂ ਦੇ ਨਵੋਦਿਆ ਵਿਦਿਆਲੇ ਦੇ ਵਿੱਚ ਸਿਲੈਕਟ ਹੋਏ ਨੇ ਤੇ ਖੇਡਾਂ ਦੇ ਵਿੱਚ ਵੀ ਇਹਨਾਂ ਦੇ ਵਿਦਿਆਰਥੀ ਗੋਲਡ ਮੈਡਲ ਸਟੇਟ ਪੱਧਰ ਤੇ ਹਾਸਲ ਕਰ ਚੁੱਕੇ ਨੇ। ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ। ਇਹਨਾਂ ਤੋਂ ਬਾਅਦ ਜ਼ਿਲ੍ਹਾ ਬਰਨਾਲਾ ਤੋਂ ਕੁਲਦੀਪ ਸਿੰਘ ਜੀ, ਹੈੱਡਮਾਸਟਰ, ਸਰਕਾਰੀ ਹਾਈ ਸਕੂਲ ਮਹਿਲ ਖੁਰਦ ਤੋਂ। ਇਹਨਾਂ ਦੇ ਸਕੂਲ ਦੇ ਵਿੱਚ ਸੋਲਾਂ ਪਰਸੈਂਟ ਐਨਰੋਲਮੈਂਟ ਦਾ ਵਾਧਾ ਹੋਇਆ ਜੀ। ਜ਼ੋਰਦਾਰ ਤਾੜੀਆਂ। ਸਕੂਲ ਅਤੇ ਸਕੂਲ ਸਟਾਫ ਦੀ ਲਗਾਤਾਰ ਜੋ ਮਿਹਨਤ ਹੈ, ਉਹਦਾ ਨਤੀਜਾ ਹੈ ਸੋਲਾਂ ਪਰਸੈਂਟ ਤੋਂ ਵੱਧ ਐਨਰੋਲਮੈਂਟ ਹੋਈ ਹੈ। ਇਸ ਤੋਂ ਬਾਅਦ ਜ਼ਿਲ੍ਹਾ ਬਠਿੰਡਾ ਤੋਂ ਗੁਰਪ੍ਰੀਤ ਸਿੰਘ, ਪੰਜਾਬੀ ਲੈਕਚਰਰ, ਸ਼ਹੀਦ ਸਿਪਾਹੀ ਸੰਦੀਪ ਸਿੰਘ ਸਕੂਲ ਆਫ ਐਮੀਨੈਂਸ, ਪਰਸ ਰਾਮਨਗਰ, ਬਠਿੰਡਾ। ਇਹਨਾਂ ਨੇ ਪੂਰਾ ਸਕੂਲ ਏਸੀ ਬਣਾਉਣ ਵਿੱਚ ਵੱਡਾ ਯੋਗਦਾਨ ਪਾਇਆ ਜੀ। ਪੰਜਾਬੀ ਪਾਰਕ ਇਹਨਾਂ ਦੇ ਸਕੂਲ ਦੀ ਇੱਕ ਮੁੱਖ ਆਕਰਸ਼ਣ ਹੈ, ਦੇਖਿਆ ਜਾ ਸਕਦਾ ਹੈ ਜਾ ਕੇ। ਇਸ ਤੋਂ ਬਾਅਦ ਫਰੀਦਕੋਟ ਤੋਂ ਵਿਕਾਸਪਾਲ ਜੀ, ਹੈੱਡਮਾਸਟਰ, ਸਰਕਾਰੀ ਹਾਈ ਸਕੂਲ ਕੌਣੀ। ਅੱਠਵੀਂ ਤੋਂ ਦਸਵੀਂ ਦੇ ਵਿਦਿਆਰਥੀ ਇਹਨਾਂ ਦੇ ਲਗਾਤਾਰ ਮੈਰਿਟ ਦੇ ਵਿੱਚ ਆ ਰਹੇ ਨੇ ਤੇ ਇਹਨਾਂ ਨੇ ਵੀ ਪੂਰਾ ਸਕੂਲ ਏਸੀ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਜ਼ੋਰਦਾਰ ਤਾੜੀਆਂ ਜੀ ਇਹਨਾਂ ਦੇ ਲਈ ਵੀ। ਇਸ ਤੋਂ ਬਾਅਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੈਡਮ ਰੂਪਪ੍ਰੀਤ ਕੌਰ ਜੀ, ਲੈਕਚਰਰ ਸਰੀਰਕ ਸਿੱਖਿਆ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੱਸੀ ਪਠਾਣਾ। ਸਪੋਰਟਸ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਇਹ ਹੋਰ ਗਤੀਵਿਧੀਆਂ ਦੇ ਵਿੱਚ ਵੀ ਸਟੇਟ ਪੱਧਰ ਉੱਤੇ ਲੈ ਕੇ ਜਾ ਚੁੱਕੇ ਨੇ। ਕਲਾ ਉਤਸਵ ਦੇ ਵਿੱਚ ਗਿੱਧੇ ਦੀ ਟੀਮ ਇਹਨਾਂ ਦੀ ਫਸਟ ਆ ਚੁੱਕੀ ਹੈ। ਜ਼ੋਰਦਾਰ ਤਾੜੀਆਂ ਜੀ ਇਹਨਾਂ ਦੇ ਲਈ ਵੀ। ਇਸ ਤੋਂ ਬਾਅਦ ਜ਼ਿਲ੍ਹਾ ਫਾਜ਼ਿਲਕਾ ਤੋਂ ਅਭਿਸ਼ੇਕ ਕਟਾਰੀਆ ਜੀ, ਸੈਂਟਰ ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਝੂਰੜਖੇੜਾ। ਇਹਨਾਂ ਦੇ ਸਕੂਲ ਦੇ ਵਿੱਚ ਡਿਜੀਟਲ ਲਾਇਬ੍ਰੇਰੀ ਹੈ। ਸਕੂਲ ਨੂੰ ਏਸੀ ਬਣਾਉਣ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਹੈ। ਸਮਾਰਟ ਕਲਾਸਰੂਮ, ਕਬੱਡੀ 'ਚ ਸਟੇਟ ਵਿਨਰ ਇਹਨਾਂ ਦੀ ਟੀਮ ਸਕੂਲ ਦੀ ਹੈਗੀ ਹੈ ਜੀ। ਜ਼ੋਰਦਾਰ ਤਾੜੀਆਂ। ਇਸ ਤੋਂ ਬਾਅਦ ਜ਼ਿਲ੍ਹਾ ਫਿਰੋਜ਼ਪੁਰ ਤੋਂ ਰਮੇਸ਼ ਕੁਮਾਰ ਜੀ, ਹਿੰਦੀ ਮਾਸਟਰ, ਸਰਕਾਰੀ ਮਿਡਲ ਸਕੂਲ ਬੂਈਆਂਵਾਲਾ। ਆਪ ਵਿਦਿਆਰਥੀਆਂ ਨੂੰ ਖੁਦ ਵੈਨ ਚਲਾ ਕੇ ਸਕੂਲ ਤੱਕ ਲੈ ਕੇ ਜਾਂਦੇ ਰਹੇ ਨੇ ਜੀ। ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ। ਐਨਰੋਲਮੈਂਟ ਇਹਨਾਂ ਦੀ ਇਕੱਤੀ ਤੋਂ ਸੌ ਹੋ ਚੁੱਕੀ ਹੈ। ਜਦੋਂ ਇਹਨਾਂ ਜੁਆਇਨ ਕੀਤਾ ਸੀ ਇਕੱਤੀ ਸਟੂਡੈਂਟ ਸੀਗੇ ਤੇ ਹੁਣ ਇਹਨਾਂ ਦੇ ਸਕੂਲ 'ਚ ਸੌ ਸਟੂਡੈਂਟ ਨੇ।
ਸਪਾ।
ਦੱਸ ਕੇ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ 'ਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਦੱਸ ਕੇ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ 'ਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ ਤੇ ਪੰਜਾਬ ਦੇ ਕਈ ਇਲਾਕਿਆਂ 'ਚ ਮੌਸਮ ਬਦਲਣਾ ਸ਼ੁਰੂ ਵੀ ਹੋ ਚੁੱਕਿਆ ਹੈ। ਕਾਲੇ ਬੱਦਲ ਵੱਖ-ਵੱਖ ਥਾਵਾਂ ਤੇ ਛਾਏ ਹੋਏ ਨੇ, ਕਈ ਜ਼ਿਲ੍ਹਿਆਂ 'ਚ ਛਾਏ ਹੋਏ ਨੇ। ਕੁਝ ਇਲਾਕਿਆਂ 'ਚ ਰਾਤ ਨੂੰ ਜੋ ਹੈ ਮੀਂਹ ਪਿਆ ਹੈ। ਇਲਾਕਿਆਂ 'ਚ ਸਵੇਰੇ ਸਵੇਰੇ ਮੌਸਮ ਦਾ ਮਿਜਾਜ਼ ਵੀ ਬਦਲਿਆ ਹੈ। ਦੱਸ ਕੇ ਚੰਡੀਗੜ੍ਹ 'ਚ ਵੀ ਬੱਦਲ ਛਾਏ ਹੋਏ ਨੇ ਤੇ ਭਾਰੀ ਮੀਂਹ ਦੇ ਅਲਰਟ ਦੇ ਚਲਦੇ ਡੈਮਸ ਤੋਂ ਪਹਿਲਾਂ ਹੀ ਪਾਣੀ ਛੱਡਣਾ ਸ਼ੁਰੂ ਹੋ ਗਿਆ ਹੈ। ਬੀਤੇ ਕੱਲ੍ਹ ਅਸੀਂ ਦਿਖਾਇਆ ਸੀ ਕਿਸ ਤਰੀਕੇ ਨਾਲ ਪੌਂਗ ਡੈਮ ਤੋਂ ਇਹ ਪਾਣੀ ਛੱਡਿਆ ਗਿਆ ਸੀ। ਇਹ ਸਾਇਰਨ ਉਸ ਟਾਈਮ ਵੱਜਿਆ ਜਦੋਂ ਕਿ ਪੌਂਗ ਡੈਮ ਤੋਂ ਦੋ ਦੋ ਫੁੱਟ ਜੋ ਪਾਣੀ ਹੈ ਰਿਲੀਜ਼ ਕੀਤਾ ਗਿਆ। ਇਹਤਿਆਤਨ ਇਸ ਪਾਣੀ ਨੂੰ ਰਿਲੀਜ਼ ਕੀਤਾ ਗਿਆ ਕਿਉਂਕਿ ਪੰਜਾਬ 'ਚ ਮੁੜ ਤੋਂ ਹੜ੍ਹਾਂ ਦਾ ਖਤਰਾ ਨਾ ਮੰਡਰਾਏ, ਕਿਉਂਕਿ ਕਿਸ ਤਰੀਕੇ ਨਾਲ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਪੰਜ, ਛੇ ਤੇ ਸੱਤ ਅਕਤੂਬਰ ਨੂੰ ਭਾਰੀ ਤੋਂ ਭਾਰੀ ਮੀਂਹ ਪੈ ਸਕਦਾ ਹੈ। ਜੰਮੂ ਕਸ਼ਮੀਰ, ਹਿਮਾਚਲ ਤੇ ਨਾਰਥ ਇੰਡੀਆ ਦੇ ਲਈ ਇਹ ਪੂਰਾ ਅਲਰਟ ਜਾਰੀ ਕੀਤਾ ਗਿਆ ਤੇ ਇਹਤਿਆਤਨ ਪੌਂਗ ਡੈਮ ਹੋਏ ਚਾਹੇ ਭਾਖੜਾ ਡੈਮ ਹੋਏ, ਉੱਥੋਂ ਦੋ ਦੋ ਫੁੱਟ ਪਾਣੀ ਰਿਲੀਜ਼ ਕੀਤਾ ਗਿਆ, ਕਿਉਂਕਿ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਮੌਨਸੂਨ ਦੇ ਇਸ ਸੀਜ਼ਨ 'ਚ ਪੰਜਾਬ 'ਚ ਹੜ੍ਹ ਆਏ, ਤਕਰੀਬਨ ਢਾਈ ਸੌ ਢਾਈ ਹਜ਼ਾਰ ਪਿੰਡ ਇਸ ਦੀ ਚਪੇਟ 'ਚ ਆਏ ਸੀ। ਵੱਡੇ ਪੱਧਰ ਤੇ ਜਾਨੀ ਨੁਕਸਾਨ ਤੇ ਹੋਇਆ ਹੀ ਹੈ, ਮਾਲੀ ਨੁਕਸਾਨ ਦਾ ਕੋਈ ਵੀ ਹਿਸਾਬ ਨਹੀਂ ਹੈ ਤੇ ਮਦਦ ਵੱਖ-ਵੱਖ ਥਾਵਾਂ ਤੇ ਪਹੁੰਚਾਈ ਜਾ ਰਹੀ ਹੈ, ਪਰ ਮੁੜ ਤੋਂ ਇਹੋ ਜਿਹੀ ਸਥਿਤੀ ਨਾ ਬਣ ਪਾਏ ਤੇ ਇਹਤਿਆਤਨ ਜੋ ਡੈਮਸ ਨੇ ਉਹਨਾਂ ਦਾ ਦੋ ਦੋ ਫੁੱਟ ਪਾਣੀ ਰਿਲੀਜ਼ ਕੀਤਾ ਗਿਆ ਹੈ ਤੇ ਪੰਜ ਤੋਂ ਲੈ ਕੇ ਸੱਤ ਅਕਤੂਬਰ ਤੱਕ ਭਾਰੀ ਮੀਂਹ ਦਾ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਇਨਫੈਕਟ ਕਈ ਥਾਵਾਂ ਤੇ ਕਾਲੇ ਬੱਦਲ ਛਾਏ ਹੋਏ ਨੇ, ਕੁਝ ਥਾਵਾਂ ਤੇ ਰਾਤ ਤੋਂ ਹੀ ਇਹ ਜੋ ਮੀਂਹ ਹੈ ਉਹ ਪੈ ਰਿਹਾ ਹੈ ਤੇ ਕੁਝ ਇਲਾਕਿਆਂ 'ਚ ਰਾਤ ਨੂੰ ਮੀਂਹ ਪਿਆ ਹੈ। ਪੰਜਾਬ ਦੇ ਕਈ ਇਲਾਕਿਆਂ 'ਚ ਮੌਸਮ ਬਦਲਣਾ ਸ਼ੁਰੂ ਵੀ ਹੋ ਗਿਆ ਹੈ, ਜਿਸ ਕਰਕੇ ਇਹਤਿਆਤਨ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜੋ ਡੈਮਸ ਨੇ, ਚਾਹੇ ਉਹ ਪੌਂਗ ਡੈਮ ਹੋਏ ਚਾਹੇ ਉਹ ਭਾਖੜਾ ਡੈਮ ਹੋਏ, ਉੱਥੇ ਦੇ ਜੋ ਪਾਣੀ ਨੇ ਉਸਦੇ ਗੇਟਸ ਖੋਲ ਕੇ ਦੋ ਦੋ ਫੁੱਟ ਪਾਣੀ ਨੂੰ ਰਿਲੀਜ਼ ਕੀਤਾ ਗਿਆ। ਤੇ ਕੱਲ ਦੀਆਂ ਇਹ ਤਸਵੀਰਾਂ ਨੇ ਕਿਸ ਤਰੀਕੇ ਨਾਲ ਇਹ ਆਵਾਜ਼ ਸਾਫ਼ ਤੌਰ ਤੇ ਸੁਣਾਈ ਜਾ ਸਕਦੀ ਹੈ ਕਿ ਇਸ ਸਾਇਰਨ ਵਜਾਏ ਗਏ ਤੇ ਦੋ ਦੋ ਫੁੱਟ ਪਾਣੀ ਨੂੰ ਰਿਲੀਜ਼ ਕੀਤਾ ਗਿਆ, ਕਿਉਂਕਿ ਜਦੋਂ ਪਾਣੀ ਰਿਲੀਜ਼ ਕੀਤਾ ਜਾਂਦਾ, ਚਾਹੇ ਉਹ ਪੌਂਗ ਡੈਮ ਹੋਏ, ਕਿਉਂਕਿ ਬਿਆਸ ਦਰਿਆ ਦਾ ਜੋ ਪਾਣੀ ਦਾ ਲੈਵਲ ਹੈ ਉਹ ਵੱਧਦਾ ਹੈ, ਜੋ ਨੇੜਲੇ ਇਲਾਕੇ ਨੇ ਉਹ ਇਸ ਦੀ ਚਪੇਟ 'ਚ ਆ ਸਕਦੇ ਨੇ। ਜੇ ਮੈਂ ਭਾਖੜਾ ਡੈਮ ਦਾ ਜ਼ਿਕਰ ਕਰਾਂ ਤੇ ਜਦੋਂ ਪਾਣੀ ਰਿਲੀਜ਼ ਕੀਤਾ ਜਾਂਦਾ ਹੈ ਕਿ ਸਤਲੁਜ ਦਰਿਆ 'ਚ ਇਹ ਪਾਣੀ ਦਾ ਪੱਧਰ ਵੱਧਦਾ ਹੈ, ਜਿਸ ਕਰਕੇ ਵੱਖ-ਵੱਖ ਥਾਵਾਂ ਤੇ ਦੱਸ ਦਈਏ ਕਿ ਇਹ ਜੋ ਹੈ ਪਾਣੀ ਦੇ ਕਰਕੇ ਕਈ ਇਲਾਕੇ ਇਸ ਦੀ ਚਪੇਟ 'ਚ ਆ ਜਾਣ, ਇਸ ਦਾ ਖਦਸ਼ਾ ਪ੍ਰਗਟਾਇਆ ਜਾਂਦਾ ਹੈ। ਤੇ ਮੀਂਹ ਦਾ ਅਲਰਟ ਪੰਜ ਅਕਤੂਬਰ ਦਾ ਜ਼ਿਕਰ ਕਰ ਰਹੀ ਹਾਂ, ਅੱਜ ਦਾ ਮੈਂ ਜ਼ਿਕਰ ਕਰ ਰਹੀ ਹਾਂ ਕਿੰਨਾ ਕਿੰਨਾ ਥਾਵਾਂ ਤੇ ਪ੍ਰਸ਼ਾਸਨ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਇਨਫੈਕਟ ਵੈਦਰ ਡਿਪਾਰਟਮੈਂਟ ਦੇ ਵੱਲੋਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਰੂਪਨਗਰ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਬਰਨਾਲਾ, ਬਠਿੰਡਾ, ਸੰਗਰੂਰ, ਮਾਨਸਾ, ਮੁਕਤਸਰ ਸਾਹਿਬ, ਫਾਜ਼ਿਲਕਾ, ਇਹਨਾਂ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਜਿਨ੍ਹਾਂ ਥਾਵਾਂ ਤੇ ਹਰਾ ਹੈ, ਯਾਨੀ ਕਿ ਉੱਥੇ ਜੋ ਹੈ ਉਹ ਮੌਸਮ ਹੈ ਉਹ ਬਿਲਕੁਲ ਹੀ ਸਹੀ ਰਹੇਗਾ। ਤੇ ਇਨਫੈਕਟ ਹੈ ਔਰੇਂਜ ਅਲਰਟ ਹੈ, ਔਰੇਂਜ ਅਲਰਟ ਹੈ ਕਿ ਕਿਸ ਤਰੀਕੇ ਨਾਲ ਸਥਿਤੀ ਇੱਥੇ ਚਿੰਤਾਜਨਕ ਪੈਦਾ ਹੋ ਸਕਦੀ ਹੈ। ਤੇ ਮੀਂਹ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਿਸ ਕਰਕੇ ਜੋ ਡੈਮਸ ਨੇ ਉਹਦੇ ਫਲੱਡ ਗੇਟਸ ਖੋਲੇ ਗਏ ਨੇ ਤਾਂ ਜੋ ਸਥਿਤੀ ਆਉਣ ਵਾਲੇ ਦਿਨਾਂ 'ਚ ਚਿੰਤਾਜਨਕ ਨਾ ਬਣ ਪਾਏ। ਤੇ ਅੱਜ ਦੀਆਂ ਇਹ ਮੈਪ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਕਿ ਕਿਸ ਤਰੀਕੇ ਨਾਲ ਅੱਜ ਕਿੰਨਾ ਥਾਵਾਂ ਤੇ ਪ੍ਰਸ਼ਾਸਨ ਦੇ ਵੱਲੋਂ, ਵੈਦਰ ਡਿਪਾਰਟਮੈਂਟ ਦੇ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ। ਛੇ ਅਕਤੂਬਰ ਦਾ ਮੈਂ ਜ਼ਿਕਰ ਕਰਾਂਗੀ, ਛੇ ਅਕਤੂਬਰ 'ਚ ਕਿੰਨਾ ਕਿੰਨਾ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਰੂਪਨਗਰ, ਜਲੰਧਰ, ਨਵਾਂਸ਼ਹਿਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ, ਇੱਥੇ ਜੋ ਹੈ ਉਹ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਕਈ ਥਾਵਾਂ ਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਜਲੰਧਰ, ਰੋਪੜ, ਨਵਾਂਸ਼ਹਿਰ, ਮੋਗਾ, ਲੁਧਿਆਣਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਬਰਨਾਲਾ, ਮੋਗਾ, ਬਠਿੰਡਾ, ਮੁਕਤਸਰ ਸਾਹਿਬ, ਮਾਨਸਾ, ਸੰਗਰੂਰ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ। ਜਿਨ੍ਹਾਂ ਥਾਵਾਂ ਤੇ ਕੋਈ ਵੀ ਅਲਰਟ ਨਹੀਂ ਹੈ, ਉੱਥੇ ਜੋ ਵੈਦਰ ਹੈ ਨਾਰਮਲ ਰਹੇਗੀ। ਉਹ ਨੇ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ, ਇਹਨਾਂ ਥਾਵਾਂ ਤੇ ਜੋ ਸਿਚੁਏਸ਼ਨ ਹੈ, ਵੈਦਰ ਹੈ, ਉਹ ਨਾਰਮਲ ਰਹੇਗਾ। ਤੇ ਅੱਜ ਤੋਂ ਲੈ ਕੇ ਸੱਤ ਅਕਤੂਬਰ ਤੱਕ, ਯਾਨੀ ਕਿ ਪੰਜ, ਛੇ ਤੇ ਸੱਤ ਅਕਤੂਬਰ ਤੱਕ ਮੌਸਮ ਵਿਭਾਗ ਦੇ ਵੱਲੋਂ ਜੋ ਕਈ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ, ਕਈ ਥਾਵਾਂ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਤੇ ਅੱਜ ਦੀ ਕੀ ਕੁਝ ਤਸਵੀਰ ਰਹੇਗੀ, ਉਹ ਵੀ ਤੁਹਾਨੂੰ ਅਸੀਂ ਮੈਪ ਦੇ ਜ਼ਰੀਏ ਵਿਖਾ ਰਹੇ ਹਾਂ। ਛੇ ਅਕਤੂਬਰ ਨੂੰ ਕੱਲ ਕਿਸ ਤਰੀਕੇ ਨਾਲ ਮੌਸਮ ਪੰਜਾਬ 'ਚ ਰਹਿਣ ਵਾਲਾ ਹੈ, ਇਹ ਵੀ ਅਸੀਂ ਤੁਹਾਨੂੰ ਮੈਪ ਦੇ ਜ਼ਰੀਏ ਹੀ ਵਿਖਾ ਰਹੇ ਹਾਂ। ਤੇ ਅੱਗੇ ਤੁਹਾਨੂੰ ਸੱਤ ਅਕਤੂਬਰ ਦਾ ਵੀ ਦਿਖਾਵਾਂਗੇ, ਸੱਤ ਅਕਤੂਬਰ 'ਚ ਕਿੰਨਾ ਕਿੰਨਾ ਥਾਵਾਂ ਤੇ ਪ੍ਰਸ਼ਾਸਨ ਦੇ ਵੱਲੋਂ, ਵੈਦਰ ਡਿਪਾਰਟਮੈਂਟ ਦੇ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ।
ਲੋਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵੇਖਦੇ ਹਾਂ ਇਹ ਰਿਪੋਰਟ।
ਬੱਚੇ, ਬਜ਼ੁਰਗ ਜਾਂ ਕੋਈ ਵੀ ਉਮਰ ਦਾ ਸ਼ਖਸ ਹੋਵੇ, ਜੇਕਰ ਅਵਾਰਾ ਪਸ਼ੂ ਦੀ ਭੇਟ ਚੜ੍ਹਦਾ ਹੈ ਤਾਂ ਸਾਰੀ ਜ਼ਿੰਦਗੀ ਨਰਕ ਤੋਂ ਵੀ ਬਦਤਰ ਹੋ ਜਾਂਦੀ ਹੈ। ਬਰਨਾਲਾ ਦੀਆਂ ਜ਼ਰਾ ਤਸਵੀਰਾਂ ਵੇਖੋ, ਇੱਕ ਨਹੀਂ, ਦੋ ਨਹੀਂ, ਬਲਕਿ ਦਰਜਨਾਂ ਦੇ ਹਿਸਾਬ ਦੇ ਨਾਲ ਅਵਾਰਾ ਪਸ਼ੂ ਨਜ਼ਰ ਆ ਰਹੇ ਨੇ। ਬੇਸ਼ੱਕ ਬਾਜ਼ਾਰ ਹੋਣ, ਹਾਈਵੇ ਹੋਵੇ, ਕਿਸਾਨਾਂ ਦੇ ਖੇਤ ਹੋਣ, ਵੇਲਾ ਭਾਵੇਂ ਦਿਨ ਦਾ ਹੋਵੇ ਜਾਂ ਰਾਤ ਦਾ, ਬਸ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਕਿਧਰੇ ਇਹ ਪਸ਼ੂ ਹਾਈਵੇ ਤੇ ਝੁੰਡ ਬਣਾ ਕੇ ਖੜੇ ਨੇ ਤੇ ਕਿਧਰੇ ਸਿੰਗ ਫਸਾ ਕੇ ਲੋਕਾਂ ਨੂੰ ਡਰਾ ਰਹੇ ਨੇ। ਇਹਨਾਂ ਜਾਨਵਰਾਂ ਦੇ ਕਾਰਨ ਹਰ ਕੋਈ ਤਰਾਹੀ ਤਰਾਹੀ ਕਰ ਰਿਹਾ ਹੈ।
ਦਿਖਾਇਆ ਬਰਨਾਲਾ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਅਵਾਰਾ ਪਸ਼ੂਆਂ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਦਿਖਾਵਾਂਗੇ, ਬਰਨਾਲਾ ਦੇ ਮੇਨ ਸਦਰ ਬਾਜ਼ਾਰ ਵਿੱਚ ਖੜੇ ਆ, ਜਿੱਥੇ ਘੱਟੋ ਘੱਟ ਵੀਹ ਪੱਚੀ ਦੇ ਕਰੀਬ ਜਿਹੜੇ ਅਵਾਰਾ ਜਾਨਵਰ ਸੜਕਾਂ ਤੇ ਖੜੇ ਦੇਖਣ ਨੂੰ ਮਿਲ ਰਹੇ ਨੇ। ਇਸੇ ਤਰ੍ਹਾਂ ਇਹ ਹਾਦਸੇ ਦੇ ਕਾਰਨ ਬਣਦੇ ਨੇ। ਬਰਨਾਲਾ ਦਾ ਨੈਸ਼ਨਲ ਹਾਈਵੇ ਹੋਣ ਜਾਂ ਇਹ ਮੇਨ ਬਾਜ਼ਾਰ ਹੋਣ, ਜਿੱਥੇ ਅਵਾਰਾ ਪਸ਼ੂ ਲਗਾਤਾਰ ਵੱਧਦੇ ਜਾ ਰਹੇ ਨੇ, ਉੱਥੇ ਹਾਦਸੇ ਦੇ ਕਾਰਨ ਵੀ ਦੇਖਣ ਨੂੰ ਮਿਲ ਰਿਹਾ। ਸਵੇਰੇ ਜਾਂ ਦੁਪਹਿਰੇ ਸਕੂਲ ਬੱਚਿਆਂ ਦਾ ਟਾਈਮ ਹੁੰਦਾ, ਬੱਚਿਆਂ ਨੇ ਆਉਣਾ ਜਾਣਾ ਹੁੰਦਾ, ਉਸ ਟਾਈਮ ਤੇ ਵੀ ਇਹ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤੇ ਉੱਥੇ ਹੀ ਦੂਸਰੇ ਪਾਸੇ ਆਮ ਵਪਾਰੀ, ਆਮ ਲੋਕ ਵੀ ਇਸ ਤੋਂ ਤੰਗ ਪਰੇਸ਼ਾਨ ਨੇ, ਕਿਉਂਕਿ ਲਗਾਤਾਰ ਜਿਵੇਂ ਹਾਦਸੇ ਹੁੰਦੇ ਆ ਰਹੇ ਨੇ ਤੇ ਕਈ ਸੀਸੀਟੀਵੀ ਸਾਹਮਣੇ ਵੀ ਆਈਆਂ ਨੇ ਤੇ ਜਿਹਦੇ ਵਿੱਚ ਲੋਕਾਂ ਨੂੰ ਆਪਣੀ ਜਾਨਾਂ ਵੀ ਗਵਾਉਣੀਆਂ ਪਈਆਂ ਤੇ ਮਾਲੀ ਹਾਲਤ ਵੀ ਦੇਖਣੀ ਪਈ, ਗੱਡੀਆਂ ਦੀ ਚੀਜ਼ਾਂ ਹੀ ਨੁਕਸਾਨ। ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਇਹੀ ਉਮੀਦ ਕਰਦੇ ਲੋਕ ਕਿ ਇਹਦਾ ਹੱਲ ਕੀਤਾ ਜਾਵੇ।
ਵੇਲਾ ਤਿਉਹਾਰਾਂ ਦਾ ਹੈ, ਲੋਕ ਬਾਜ਼ਾਰਾਂ 'ਚ ਘੁੰਮ ਰਹੇ ਨੇ, ਖਰੀਦਦਾਰੀ ਕਰਨ ਲਈ ਪਹੁੰਚ ਰਹੇ ਨੇ, ਪਰ ਸਹੂਲਤ ਦੀ ਬਜਾਏ ਬਸ ਅਵਾਰਾ ਪਸ਼ੂਆਂ ਦੀ ਦੁਵਿਧਾ ਹੀ ਦੁਵਿਧਾ ਨਜ਼ਰ ਆ ਰਹੀ ਹੈ।
ਬਰਨਾਲਾ ਸ਼ਹਿਰ ਦੇ ਆਪਾਂ ਸਦਰ ਬਾਜ਼ਾਰ, ਜਿਹੜਾ ਮੇਨ ਸਿਟੀ ਹਾਰਟ ਹੈ, ਆਪਣਾ ਸ਼- ਸ਼ਹਿਰ ਦਾ ਮੇਨ ਬਾਜ਼ਾਰ ਹੈ, ਉੱਥੇ ਆਪਾਂ ਖੜ੍ਹੇ ਹਾਂ, ਦੇਖ ਰਹੇ ਹਾਂ ਕਿ ਮੈਨੂੰ ਲੱਗਦਾ ਕਿ ਇੱਕ ਨਹੀਂ ਘੱਟੋ ਘੱਟ ਪੱਚੀ ਤੋਂ ਲੈ ਕੇ ਤੀਹ ਟ- ਜਿਹੜੇ ਹੈਗੇ ਨੇ ਗਊਵੰਸ਼ ਖੜ੍ਹੇ ਨੇ, ਜਿਹਦੇ ਨਾਲ ਹੁਣ ਇਸ ਟਾਈਮ ਬੱਚਿਆਂ ਨੇ, ਕੋਈ ਸਕੂਲੀ ਬੱਚੇ ਨੇ ਜਾਂ ਕੋਈ ਮੰਨ ਲਓ ਗੱਲ ਕੋਈ ਮੁਸਾਫਿਰ ਹੈ ਜਾਂ ਕੋਈ ਡਿਊਟੀ 'ਤੇ ਜਾਣ ਵਾਲਾ ਹੈ, ਆਮ ਰੂਟੀਨ ਦੇ ਵਿੱਚ ਮਾਰਨਿੰਗ ਟਾਈਮ ਅਗਲਾ ਲੰਘ ਰਿਹਾ ਹੁੰਦਾ, ਇਹ ਆ ਕੋਈ ਕਿਸੇ ਨਾ ਕਿਸੇ ਨੂੰ ਕਿਸੇ ਨਾ ਇਹ ਸ਼ਿਕਾਰ ਬਣਾਉਂਦੇ ਨੇ। ਇਸ ਲਈ ਪ੍ਰਸ਼ਾਸਨ ਨੂੰ ਇਸ ਔਰ ਪੂਰੀ ਗੰਭੀਰਤਾ ਦੇ ਨਾਲ।
ਉਧਰ ਈਓ ਬਰਨਾਲਾ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਅਵਾਰਾ ਪਸ਼ੂਆਂ ਨੂੰ ਉਹਨਾਂ ਦੀ ਇੱਕ ਬਣਦੀ ਥਾਂ ਤੇ ਪਹੁੰਚਾਇਆ ਜਾਏਗਾ।
ਇਹ ਪਿਛਲੇ ਕੁਝ ਸਮਾਂ ਪਹਿਲਾਂ ਵੀ ਸ਼ਹਿਰ ਦੇ ਵਿੱਚੋਂ ਅਵਾਰਾ ਪਸ਼ੂਆਂ ਨੂੰ ਕੈਪਚਰ ਕਰਕੇ ਨਾ ਮਨਾਲ ਸਰਕਾਰੀ ਗਊਸ਼ਾਲਾ ਆਪਣੀ, ਉੱਥੇ ਜਾ ਕੇ ਅਸੀਂ ਇਹਨਾਂ ਨੂੰ ਛੱਡਿਆ ਸੀਗਾ। ਹੁਣ ਲਾਸਟ ਹਾਊਸ ਦੀ ਮੀਟਿੰਗ ਹੋਈ ਆ ਲਾਸਟ ਵੀਕ, ਉਹਦੇ ਵਿੱਚ ਵੀ ਪੰਜ ਲੱਖ ਰੁਪਇਆ ਖਰਚਾ ਅਸੀਂ ਇਸ ਕੰਮ ਲਈ ਪ੍ਰਵਾਨ ਕਰਵਾਇਆ ਹਾਊਸ ਤੋਂ। ਉਹ 'ਚ ਅਸੀਂ ਇਹੀ ਕਰ ਰਹੇ, ਇੱਕ ਥਰਡ ਪਾਰਟੀ ਏਜੰਸੀ ਹਾਇਰ ਕਰ ਰਹੇ ਹਾਂ। ਉਹਦਾ ਕੰਮ ਹੋਊਗਾ ਅਵਾਰਾ ਪਸ਼ੂ ਨੂੰ ਫੜ ਕੇ ਮਨਾਲ ਗਊਸ਼ਾਲਾ ਵਿੱਚ ਛੱਡਣਾ। ਜਿਹੜੇ ਸਾਡੇ ਕੋਲ ਮੈਨ ਪਾਵਰ ਉਹ ਐਕਸਪਰਟ ਨਹੀਂ ਹੈਗੀ, ਉਹ ਸੱਟ ਫੇਟ ਲੱਗਣ ਦਾ ਡਰ ਹੁੰਦਾ। ਇਸ ਕਰਕੇ ਅਸੀਂ ਥਰਡ ਪਾਰਟੀ ਏਜੰਸੀ ਰਾਹੀਂ ਬਹੁਤ ਜਲਦੀ ਵੱਡੇ ਪੱਧਰ 'ਤੇ ਸ਼ਹਿਰ ਦੇ ਵਿੱਚੋਂ ਅਵਾਰਾ ਪਸ਼ੂ ਫੜ ਕੇ ਉਹ ਗਊਸ਼ਾਲਾ ਵਿੱਚ ਸ਼ਿਫਟ ਕਰ ਰਹੇ ਹਾਂ।
ਅਣਗਿਣਤ ਲੋਕ ਨੇ ਜੋ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੋਣ ਤੋਂ ਬਾਅਦ ਜਾਂ ਤਾਂ ਦੁਨੀਆ ਛੱਡ ਕੇ ਜਾ ਚੁੱਕੇ ਨੇ ਜਾਂ ਮੌਤ ਤੋਂ ਵੀ ਬੱਤਰ ਹਾਲਾਤਾਂ ਦੇ ਵਿੱਚ ਦਿਨ ਕੱਟ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਤਾਜ਼ਾ ਮਿਸਾਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹੈ, ਜੋ ਅਵਾਰਾ ਪਸ਼ੂਆਂ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੋਇਆ ਤੇ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਬੇਸ਼ੱਕ ਮਸਲੇ ਦਾ ਹੱਲ ਇਕੱਲਿਆਂ ਇੱਕ ਸੂਬਾ ਆਪਣੇ ਪੱਧਰ ਤੇ ਨਹੀਂ ਕਰ ਸਕਦਾ, ਪਰ ਲੋੜ ਹੈ ਸਖਤੀ ਦੇ ਨਾਲ ਇਸ ਮੁੱਦੇ ਦਾ ਹੱਲ ਕਰਨ ਦੀ, ਤਾਂ ਜੋ ਹੋਰ ਅਣਮੁੱਲੇ ਲੋਕ ਅਵਾਰਾ ਪਸ਼ੂਆਂ ਦਾ ਸ਼ਿਕਾਰ ਨਾ ਹੋਣ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, news eighteen punjab. ਬਰਨਾਲਾ ਤੋਂ ਬਾਅਦ ਜ਼ਿਕਰ ਲੁਧਿਆਣਾ ਦਾ ਕਰਾਂਗੇ, ਜਿੱਥੋਂ ਦੇ ਵਿੱਚ ਹਾਲਾਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਵਾਰਾ ਪਸ਼ੂ ਪਰੇਸ਼ਾਨ ਕਰ ਰਹੇ ਨੇ, ਰਾਹਗੀਰਾਂ ਦੀਆਂ ਮੁਸ਼ਕਿਲਾਂ 'ਚ ਵਾਧਾ ਕਰ ਰਹੇ ਨੇ। ਸੜਕਾਂ ਤੇ ਅਵਾਰਾ ਪਸ਼ੂਆਂ ਦੀ ਗਿਣਤੀ ਘੱਟ ਹੋਣ ਦਾ ਨਾਂ ਨਹੀਂ ਲੈ ਰਹੀ, ਪਰ ਪ੍ਰਸ਼ਾਸਨ ਅਜੇ ਵੀ ਬੇਖਬਰ ਹੈ।
ਤਸਵੀਰ ਇੱਕ ਨੁਕਸਾਨ ਦੀ ਨਹੀਂ, ਸਗੋਂ ਅਣਗਿਣਤ ਹਾਦਸਿਆਂ ਦਾ ਉਹ ਸਬੂਤ ਹੈ ਜੋ ਆਵਾਰਾ ਪਸ਼ੂਆਂ ਦੇ ਕਾਰਨ ਲੁਧਿਆਣਾ ਸ਼ਹਿਰ 'ਚ ਹੁੰਦੇ ਨੇ। ਸੜਕਾਂ ਤੇ ਆਵਾਰਾ ਪਸ਼ੂ ਤੇ ਹਸਪਤਾਲਾਂ ਦੇ ਵਿੱਚ ਜ਼ਖਮੀਆਂ ਦੀ ਗਿਣਤੀ ਵੱਧ ਰਹੀ ਹੈ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਪ੍ਰਸ਼ਾਸਨ ਆਪਣੀ ਹੀ ਲੋਰ ਦੇ ਵਿੱਚ ਚੂਰ ਹੈ ਤੇ ਲਾਪਰਵਾਹੀ ਦੇ ਕਾਰਨ ਆਵਾਰਾ ਪਸ਼ੂ ਮੌਤ ਦੇ ਦੂਤ ਬਣ ਸੜਕਾਂ ਤੇ ਘੁੰਮ ਰਹੇ ਨੇ।
ਪੰਜਾਬ ਦੇ ਵਿੱਚ ਅਵਾਰਾ ਪਸ਼ੂਆਂ ਕਾਰਨ ਕਈ ਹਾਦਸੇ ਵਾਪਰ ਰਹੇ ਨੇ ਔਰ ਹਾਲ ਹੀ ਦੇ ਵਿੱਚ ਗਾਇਕ ਰਾਜਵੀਰ ਜਵੰਦਾ ਦਾ ਵੀ ਐਕਸੀਡੈਂਟ ਹੋਇਆ ਸੀ ਔਰ ਦੱਸਿਆ ਜਾ ਰਿਹਾ ਸੀ ਕਿ ਅਵਾਰਾ ਪਸ਼ੂਆਂ ਦੇ ਲੜਨ ਕਾਰਨ ਇਹ ਹਾਦਸਾ ਵਾਪਰਿਆ ਹੈ। ਪਰ ਲੁਧਿਆਣਾ ਦੀਆਂ ਸੜਕਾਂ ਤੇ ਵੀ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਤਸਵੀਰਾਂ ਦਿਖਾ ਰਹੇ ਹਾਂ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅਵਾਰਾ ਪਸ਼ੂ ਨੇ ਉਹ ਸੜਕਾਂ ਤੇ ਵਿਖਾਈ ਦੇ ਰਹੇ ਨੇ।
news18 ਨੇ ਜਦੋਂ ਲੁਧਿਆਣਾ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਹੈ ਕਿ ਅਵਾਰਾ ਪਸ਼ੂ ਸੜਕਾਂ ਤੇ ਆਤੰਕ ਮਚਾਉਂਦੇ ਆਮ ਨਜ਼ਰ ਆ ਜਾਂਦੇ ਨੇ। ਭਾਵੇਂ ਵਾਹਨ ਚਾਲਕ ਜਿੰਨੀ ਮਰਜ਼ੀ ਸਮਝਦਾਰੀ ਦੇ ਨਾਲ ਡਰਾਈਵਿੰਗ ਕਰ ਲਵੇ, ਪਰ ਹਰ ਮੋੜ ਤੇ ਮੌਜੂਦ ਅਵਾਰਾ ਪਸ਼ੂਆਂ ਦੇ ਝੁੰਡ ਸਫ਼ਰ ਨੂੰ ਜੋਖਮ 'ਚ ਤਬਦੀਲ ਕਰ ਹੀ ਦਿੰਦੇ ਨੇ।
ਦਿਨ ਪਰ ਰਾਤ ਹੁੰਦੇ ਹੈਗੇ ਆ। ਆਹ ਵਿਚਾਲੇ ਸੜਕਾਂ ਦੇ ਰਾਤ ਨੂੰ ਜਿਹੜੀ ਕਾਲੀ ਗਾਂ ਪਈ ਹੈ, ਉਹ ਤਾਂ ਬੈਠੀ ਤੇ ਦਿੰਦੀ ਨਹੀਂ ਹੈਗੀ ਹੈ। ਕਿੰਨੇ ਬੰਦੇ ਠੁਕਦੇ ਆ।
ਰੋਜ਼ ਇਹ ਮਤਲਬ ਕਿ ਇਹ ਕੰਮ ਹੋ ਰਿਹਾ ਹੈਗਾ। ਕੋਈ ਗਊਸ਼ਾਲਾ ਬਣੀਆਂ ਹੋਈਆਂ ਨੇ, ਗਊਸ਼ਾਲਾ ਦੇ ਅੰਦਰ ਤਾਂ ਰੱਖਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ, ਲੈ ਕੇ ਨਹੀਂ ਜਾਂਦੇ ਨਾ ਉਹਨਾਂ ਨੂੰ ਕੋਈ ਉਹ ਹੈ। ਉਹ ਤਾਂ ਸਿਰਫ ਦੁੱਧ ਚੋਣ ਤੱਕ, ਦੁੱਧ ਵੇਚਣ ਤੱਕ ਦਾ ਮਤਲਬ ਰਹਿ ਗਿਆ ਉਹਨਾਂ ਦਾ।
ਮੈਂ ਕਿਹਾ ਐਕਸੀਡੈਂਟ ਹੁੰਦਾ, ਲੱਤ ਬਾਂਹ ਟੁੱਟਦੀ, ਬੰਦਾ ਬੇਕਾਰ ਹੋ ਜਾਂਦਾ, ਇਹ ਹੋਣਾ ਨਹੀਂ ਚਾਹੀਦਾ। ਗੌਰਮੈਂਟ ਨੂੰ ਸੋਚਣਾ ਚਾਹੀਦਾ, ਡੰਗਰਾਂ ਅਵਾਰਾ ਦਾ ਇਹਨਾਂ ਦਾ ਇੰਤਜ਼ਾਮ ਕਰਨਾ ਚਾਹੀਦਾ।
ਮੇਰੇ ਫਰੈਂਡ ਦੇ ਜੀ ਤੋਂ ਕੁੱਤਾ ਸਾਹਮਣੇ ਆ ਗਿਆ ਤਾਂ ਉਹਦੇ ਇੰਨੇ ਇੰਨੇ ਦੰਦ ਹੀ ਬਾਹਰ ਵਿਚਾਰੇ ਦੇ ਨਿਕਲ ਗਏ। ਉੱਪਰ ਦੀ ਰਾਤ ਨੂੰ ਡਰਾਈਵ ਕਰਦਾ ਸੀ, ਆਹ ਓਲਾ ਕੈਬ ਵਗੈਰਾ ਚਲਾਉਂਦਾ ਸੀਗਾ। ਹਾਂ, ਬਹੁਤ ਨੇ ਜੀ, ਅੱਗੇ ਜਾ ਕੇ ਦੇਖੋ ਜੀ ਤੁਸੀਂ। ਹੁਣ ਉਹ ਦੇਖੋ ਜੀ।
ਤਾਂ
ਵਾਹਨ ਚਾਲਕਾਂ ਨੇ ਰੋਸ ਜ਼ਾਹਰ ਕਰਦੇ ਕਿਹਾ ਕਿ ਭਾਰੀ ਗਊ ਟੈਕਸ ਭਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਆਵਾਰਾ ਪਸ਼ੂਆਂ ਨੂੰ ਬਾਜ਼ਾਰਾਂ ਤੇ ਸੜਕਾਂ ਤੋਂ ਹਟਾਉਣ ਵੱਲ ਧਿਆਨ ਨਹੀਂ ਦੇ ਰਿਹਾ, ਜੋ ਮਾੜੀ ਨੀਤੀ ਦੀ ਜਿਉਂਦੀ ਜਾਗਦੀ ਤਸਵੀਰ ਹੈ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਇੰਤਜ਼ਾਮ ਹੋਣੇ ਚਾਹੀਦੇ?
ਬਹੁਤ ਮਾੜੀ ਗੱਲ ਹੈ, ਇਹਨਾਂ ਦਾ ਪਤਾ ਕੋਈ ਨਹੀਂ ਕਦੋਂ ਆਪਾਂ ਜਾ ਰਹੇ ਹਾਂ, ਵਿੱਚ ਆ ਕੇ ਵੱਜ ਜਾਂਦੇ ਜੀ। ਇਹਨਾਂ ਦਾ ਤਾਂ ਕੋਈ ਇੰਤਜ਼ਾਮ ਹੋਣਾ ਚਾਹੀਦਾ, ਕਿਉਂਕਿ ਇਹਦਾ ਤਾਂ ਨੁਕਸਾਨ ਹੀ ਇਹਨਾਂ ਦਾ ਜੀ। ਹਾਂਜੀ,
ਲੱਗਦਾ ਜੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਲੜਦੇ ਨੇ, ਹਾਦਸਿਆਂ ਦਾ ਕਾਰਨ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹਾਦਸਾ ਹੀ ਹੈ ਜੀ, ਹਾਦਸਾ ਜਿਹਦੇ ਹੁੰਦਾ ਉਹਨੂੰ ਪਤਾ ਜੀ।
ਨੂੰ ਜਿਹਦਾ ਅਸੀਂ ਕਾਊ ਸੈਸ ਵੀ ਪੇ ਕਰਦੇ ਹਾਂ, ਬਿਜਲੀ ਦਾ ਬਿੱਲ ਪੇ ਕਰਦੇ ਤਾਂ ਵੀ ਕਾਊ ਸੈਸ ਲੱਗਦਾ, ਗੱਡੀ ਦੀ ਆਰਸੀ ਬਣਦੀ ਆ, ਹਰ ਜਗ੍ਹਾ ਤੇ ਕਾਊ ਸੈਸ ਲੱਗਦਾ। ਬਟ ਉਹਦੇ ਬਾਵਜੂਦ ਵੀ ਕੋਈ ਨਹੀਂ ਕੋਈ ਕੀਤਾ ਜਾਂਦਾ, ਕੋਈ ਇਹਨਾਂ ਵਾਸਤੇ ਕੋਈ ਪੁਖਤਾ ਇੰਤਜ਼ਾਮ ਜਾਂ ਕੋਈ ਅਰੇਂਜਮੈਂਟ ਨਹੀਂ ਕੀਤੇ ਜਾ ਰਹੇ, ਜਿਹਦੇ ਕਰਕੇ ਆਮ ਪਬਲਿਕ ਨੂੰ ਜਾਂ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ ਐਕਸੀਡੈਂਟ ਹੋਣ ਦੇ ਰੀਜ਼ਨ ਨੇ।
ਰਾਜਵੀਰ।
ਦੱਸ ਦਈਏ ਕਿ ਲੁਧਿਆਣਾ ਦੇ ਨੇੜਲੇ ਪਿੰਡ ਪੋਨਾ ਦੇ ਰਹਿਣ ਵਾਲਾ ਗਾਇਕ ਰਾਜਵੀਰ ਜਵੰਦਾ ਵੀ ਹਿਮਾਚਲ ਦੇ ਬੱਦੀ 'ਚ ਅਵਾਰਾ ਪਸ਼ੂ ਕਾਰਨ ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ ਸੀ, ਜੋ ਖੁਦ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਇਲਾਜ ਅਧੀਨ ਹੋ ਕੇ ਹੋਰਨਾਂ ਜ਼ਿੰਦਗੀਆਂ ਨੂੰ ਬਚਾਉਣ ਦਾ ਸੱਦਾ ਦੇ ਰਿਹਾ ਹੈ, ਤਾਂ ਜੋ ਅਵਾਰਾ ਪਸ਼ੂ ਹੋਰ ਜਾਨੀ ਨੁਕਸਾਨ ਨਾ ਕਰਨ। ਲੁਧਿਆਣਾ ਤੋਂ ਰਾਜਿੰਦਰ ਕੁਮਾਰ, news18।